ਸਸਰਾਲੀ ਕਲੋਨੀ ਦੇ ਉਸ Point ਦੇ ਉੱਤੇ ਆ ਜਿੱਥੇ ਨਾ ਹਲੇ ਤੱਕ ਸਰਕਾਰ ਦੀ ਨਜ਼ਰ ਗਈ ਹੈ, ਨਾ ਪ੍ਰਸ਼ਾਸਨ ਦੀ ਗਈ ਹੈ, ਨਾ ਸਮਾਜ ਸੇਵੀਆਂ ਦੀ ਗਈ ਹੈ ਤੇ ਨਾ ਹੋਰ ਕਿਸੇ ਕਿਸੇ ਹੋਰ ਦੀ। ਪਾਣੀ ਆ ਦੇਖੋ ਬਿਲਕੁਲ ਨਾਲ ਚੱਲ ਰਿਹਾ ਤੇ ਜਿਹੜੀਆਂ ਢਿੱਗਾਂ ਨੇ ਉਹ ਗਿਰ ਰਹੀਆਂ ਨੇ ਡੇ ਬਾਈ ਡੇ, ਪਰ ਇੱਧਰ ਨਾ ਤਾਂ ਕਿਸੇ ਦਾ ਧਿਆਨ ਗਿਆ, ਨਾ ਹੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ, ਨਾ ਕੋਈ ਸਮਾਜ ਸੇਵੀ ਆਇਆ।
ਅਸੀਂ ਪਹਿਲਾਂ ਵੀ ਆਏ ਸੀ ਪੰਜ ਚਾਰ ਦਿਨ, ਬਿਲਕੁਲ ਠੀਕ ਸੀਗਾ। ਬਾਅਦ ਦੇਖਦਿਆਂ ਦੇਖਦਿਆਂ ਹੁਣ ਤਾਂ ਬਿਲਕੁਲ ਨਾਮੋ ਨਿਸ਼ਾਨ ਉੱਠ ਗਿਆ ਜੀ, ਬੰਦ ਆ, ਬਿਲਕੁਲ ਲੈਵਲ ਚੱਲ ਰਿਹਾ ਇੱਥੇ, ਬਰਾਬਰ ਖੇਤਾਂ ਨੂੰ ਚੱਲ ਰਿਹਾ। ਕੋਈ ਪ੍ਰਸ਼ਾਸਨ ਨਹੀਂ, ਕੋਈ ਸੇਵਾਦਾਰ ਨਹੀਂ, ਕੋਈ ਨਗਰ ਵਾਲਾ ਨਹੀਂ ਹੈਗਾ, ਬਿਲਕੁਲ ਬਰਾਬਰ ਚੱਲ ਰਿਹਾ। ਇਹ ਪਿੰਡਾਂ 'ਚ ਪਾਣੀ ਵੜਨ ਵਾਲਾ ਵੀਰੇ, ਇਹਨਾਂ ਪਿੰਡਾਂ 'ਚ ਕੋਈ ਪੰਜ ਘੰਟੇ ਜਾਂ ਚਾਰ ਘੰਟੇ ਘੰਟੇ ਤੱਕ ਬਿਲਕੁਲ ਪਾਣੀ ਵੜਨ ਵਾਲਾ ਪਿੰਡਾਂ 'ਚ ਵੀਰ ਜੀ।
ਇੱਥੋਂ ਨਾ ਇਹ ਦਰਿਆ ਕਾਫੀ ਤੋਂ ਪੰਜ ਛੇ ਕਿੱਲੇ ਅੱਗੇ ਵਗ ਰਿਹਾ ਸੀ ਇਹ, ਕਿ ਉਸ ਟਾਈਮ ਕੁਝ ਵੀ ਕਰ ਸਕਦੇ ਸੀ, ਕਾਫੀ ਕੰਟਰੋਲ ਹੋ ਸਕਦਾ ਸੀ। ਹੁਣ ਤਾਂ ਬਹੁਤ ਔਖਾ ਹੈ ਜੀ। ਹੁਣ ਲੈਵਲ ਤੇ ਪਾਣੀ ਚੱਲ ਰਿਹਾ, ਬਿਲਕੁਲ ਬਰਾਬਰ ਆ ਇਸ ਟਾਈਮ। ਮੰਨ ਕੇ ਚੱਲੋ ਜੇ ਥੋੜਾ ਜਿਹਾ ਵੀ ਪਾਣੀ ਪਿੱਛੋਂ ਵੱਧ ਸਕਦਾ ਹੈ ਜਾਂ ਅੱਗੇ ਨੂੰ ਢਾਹ ਜਾਂਦੀ ਆ ਤੇ ਇਹ ਖਤਰੇ ਵਾਲਾ ਕੰਮ ਹੈ। ਇੱਥੋਂ ਪੂਰਾ ਲੁਧਿਆਣਾ ਖਤਰਾ ਆ ਹੁਣ।
ਸਸਰਾਲੀ ਕਲੋਨੀ ਦੇ ਉਸ Point ਦੇ ਉੱਤੇ ਆ ਜਿੱਥੇ ਨਾ ਹਲੇ ਤੱਕ ਸਰਕਾਰ ਦੀ ਨਜ਼ਰ ਗਈ ਹੈ, ਨਾ ਪ੍ਰਸ਼ਾਸਨ ਦੀ ਗਈ ਹੈ, ਨਾ ਸਮਾਜ ਸੇਵੀਆਂ ਦੀ ਗਈ ਹੈ ਤੇ ਨਾ ਹੋਰ ਕਿਸੇ ਕਿਸੇ ਹੋਰ ਦੀ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਦਿਖਾ ਦੇਵੇ। ਉਹ ਪਰੇ ਜਿਹੜੇ ਬੰਨ ਦੇ ਉੱਤੇ ਤੁਸੀਂ ਦੇਖਦੇ ਹੋਵੋਗੇ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਵੀ ਲੱਗੀਆਂ ਹੋਈਆਂ ਨੇ, ਸਰਕਾਰ ਵੀ ਲੱਗੀ ਹੋਈ ਹੈ, ਪ੍ਰਸ਼ਾਸਨ ਵੀ ਲੱਗਿਆ ਹੋਇਆ, ਪਰ ਇੱਥੇ ਨਾ ਕੋਈ ਮੰਤਰੀ ਆਇਆ, ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ। ਹਾਲਾਤ ਤੁਸੀਂ ਦੇਖ ਸਕਦੇ ਹੋ। ਇੱਧਰ ਗੁੱਜਰਾਂ ਦਾ ਇੱਕ ਕੋਠਾ ਸੀ, ਗੁੱਜਰਾਂ ਦਾ ਜਿਹੜਾ ਡੇਰਾ ਸੀਗਾ, ਤੁਸੀਂ ਸਾਰਾ ਡੇਰਾ ਢਹਿ ਢੇਰੀ ਹੋ ਚੁੱਕਿਆ ਤੇ ਜਿਹੜਾ ਪਾਣੀ ਹੈ, ਪਾਣੀ ਆ ਦੇਖੋ ਬਿਲਕੁਲ ਨਾਲ ਚੱਲ ਰਿਹਾ ਤੇ ਜਿਹੜੀਆਂ ਢਿੱਗਾਂ ਨੇ ਉਹ ਗਿਰ ਰਹੀਆਂ ਨੇ ਡੇ ਬਾਈ ਡੇ, ਪਰ ਇੱਧਰ ਨਾ ਤਾਂ ਕਿਸੇ ਦਾ ਧਿਆਨ ਗਿਆ, ਨਾ ਹੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ, ਨਾ ਕੋਈ ਸਮਾਜ ਸੇਵੀ ਆਇਆ। ਹਾਲਾਤ ਤੁਸੀਂ ਦੇਖ ਸਕਦੇ ਹੋ। ਇੱਧਰ ਦੇਖੋ, ਇੱਧਰ ਬੰਨ ਸੀਗਾ, ਬੰਨ ਉਹ ਦੇਖ ਸਕਦੇ ਹੋ, ਸਾਰਾ ਬੰਨ ਆ ਜਿਹੜਾ ਉਹ ਪਾਣੀ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਰੁੜ ਚੁੱਕਿਆ। ਇਸ Point ਦੇ ਉੱਤੇ ਤੁਸੀਂ ਦੇਖ ਸਕਦੇ ਹੋ ਉਹੀ ਪਰਿਵਾਰ ਖੜੇ ਨੇ ਜਿਨ੍ਹਾਂ ਦਾ ਉਜਾੜਾ ਹੋਇਆ, ਗੁੱਜਰ ਭਾਈਚਾਰੇ ਦੇ ਲੋਕ ਖੜੇ ਆ ਜਿਨ੍ਹਾਂ ਦਾ ਜਿਹੜਾ ਡੇਰਾ ਉਹ ਢਹਿ ਢੇਰੀ ਹੋਇਆ, ਉਹ ਖੜੇ ਨੇ। ਕੁਝ ਕਿਸਾਨ ਖੜੇ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਦਰਿਆ ਦੇ ਵਿੱਚ ਗਿਰ ਰਹੀਆਂ ਨੇ, ਪਰ ਨਾ ਨਜ਼ਰ ਸਰਕਾਰ ਦੀ ਪੈ ਰਹੀ ਹੈ, ਨਾ ਪ੍ਰਸ਼ਾਸਨ ਦੀ ਪੈ ਰਹੀ ਹੈ। ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਗਤਾਰ ਸਿੰਘ ਜੀ।
ਜਗਤਾਰ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਤਾਂ ਬੌਂਕੜ ਗੁੱਜਰਾਂ ਹੈ। ਮੈਂ ਦੇਖਣ ਵਾਸਤੇ ਆਇਆ ਸੀ ਕੀ ਮਾਹੌਲ ਉੱਥੋਂ ਦਾ, ਕੀ ਚੱਲ ਰਿਹਾ ਹੈ ਨਾ। ਅਸੀਂ ਪਹਿਲਾਂ ਵੀ ਆਏ ਸੀ ਪੰਜ ਚਾਰ ਦਿਨ, ਬਿਲਕੁਲ ਠੀਕ ਸੀਗਾ। ਬਾਅਦ ਦੇਖਦਿਆਂ ਦੇਖਦਿਆਂ ਹੁਣ ਤਾਂ ਬਿਲਕੁਲ ਨਾਮੋ ਨਿਸ਼ਾਨ ਉੱਠ ਗਿਆ ਜੀ, ਬੰਦ ਆ, ਆ ਗੁੱਜਰਾਂ ਦਾ ਡੇਰਾ ਸੀਗਾ, ਬਿਲਕੁਲ ਖਤਮ ਹੋ ਗਿਆ ਜੀ। ਹੁਣ ਪਾਣੀ ਬਿਲਕੁਲ ਲੈਵਲ ਚੱਲ ਰਿਹਾ ਇੱਥੇ, ਬਰਾਬਰ ਖੇਤਾਂ ਨੂੰ ਚੱਲ ਰਿਹਾ। ਕੋਈ ਪ੍ਰਸ਼ਾਸਨ ਨਹੀਂ, ਕੋਈ ਸੇਵਾਦਾਰ ਨਹੀਂ, ਕੋਈ ਨਗਰ ਵਾਲਾ ਨਹੀਂ ਹੈਗਾ, ਬਿਲਕੁਲ ਬਰਾਬਰ ਚੱਲ ਰਿਹਾ। ਇਹ ਪਿੰਡਾਂ 'ਚ ਪਾਣੀ ਵੜਨ ਵਾਲਾ ਵੀਰੇ, ਇਹਨਾਂ ਪਿੰਡਾਂ 'ਚ ਕੋਈ ਪੰਜ ਘੰਟੇ ਜਾਂ ਚਾਰ ਘੰਟੇ ਘੰਟੇ ਤੱਕ ਬਿਲਕੁਲ ਪਾਣੀ ਵੜਨ ਵਾਲਾ ਪਿੰਡਾਂ 'ਚ ਵੀਰ ਜੀ।
ਕਿੰਨੇ ਪਿੰਡ ਪ੍ਰਭਾਵਿਤ ਹੋ ਜਾਣਗੇ ਜੇ ਇੱਥੋਂ ਪਾਣੀ ਟੁੱਟ ਕੇ ਉੱਪਰ ਚੜ ਗਿਆ?
ਨਹੀਂ, ਲੁਧਿਆਣਾ ਸਾਰਾ ਵੀਰ ਜੀ, ਪਹਿਲੇ ਗੱਲ ਤਾਂ ਚੀੜ ਚੂੜਵਾਲ, ਮੰਗ, ਟਸੀੜਾ ਸਾਰਾ ਪਾਣੀ ਇੱਧਰ ਹੀ ਜਾਣਾ, ਲੁਧਿਆਣਾ ਜਾਣਾ ਸਾਰਾ ਪਾਣੀ ਵੀਰ ਜੀ।
ਇਹ ਲੋਕ ਨੇ, ਉਹ ਬਾਈ ਵੀ ਸਾਡੇ ਨਾਲ ਨੇ ਜਿਨ੍ਹਾਂ ਦਾ ਡੇਰਾ ਸੀ। ਡੇਰਾ ਤੁਹਾਡਾ ਸੀਗਾ?
ਹਾਂਜੀ ਹਾਂਜੀ, ਭਰਾ ਲੱਗਦੇ ਆ ਜੀ।
ਕਿੰਨੀ ਦੇਰ ਪਹਿਲਾਂ ਬਣਾਇਆ ਸੀ?
ਇਹਨਾਂ ਨੇ ਵਿਚਾਰੇ ਸਾਲ ਕੁ ਪਹਿਲਾਂ ਆਏ ਸੀ ਇਹ, ਅਸੀਂ ਜਗ੍ਹਾ ਜੁਗਾ ਲੈ ਕੇ ਦਿੱਤੀ ਸੀ ਇਹਨਾਂ ਨੂੰ। ਪਹਿਲਾਂ ਹੋਰ ਕਿਤੇ ਰਹਿੰਦੇ ਸੀ ਇਹ, ਸੱਤ ਕਨਾਲਾਂ ਜਗ੍ਹਾ ਸੀ ਇਹ। ਇਹ ਇੱਕ ਦਿਨ ਦੇ ਵਿੱਚ ਵਿੱਚ ਹੋ ਗਿਆ ਇਹ ਸਾਰਾ ਹੀ। ਇਹ ਇਹ ਜਗ੍ਹਾ ਲਈ ਸੀ ਇਹਨਾਂ ਨੇ ਵਿਚਾਰਿਆਂ ਨੇ ਪੱਚੀ ਛੱਬੀ ਲੱਖ ਦੀ ਲਈ ਸੀ ਇਹ।
ਕਿੰਨੇ ਦੀ ਲਈ ਸੀ ਜਗ੍ਹਾ? ਨਹੀਂ, ਇੱਥੇ ਕੋਈ ਪ੍ਰਸ਼ਾਸਨ, ਕੋਈ ਸਮਾਜ ਸੇਵੀ, ਕੋਈ ਹੋਰ ਬੰਦਾ ਨਹੀਂ ਆਇਆ ਇੱਥੇ?
ਆਏ ਤਾਂ ਬਹੁਤ ਆਏ ਆ, ਪ੍ਰਸ਼ਾਸਨ ਵੀ ਆਏ ਸੀ, ਮੰਤਰੀ ਵੀ ਬਹੁਤ ਆਏ ਆ ਇੱਥੇ, ਪਰ ਕਿਸੇ ਨੇ ਕਹਿੰਦੇ ਜਿਹੜੇ ਸੌ ਫੁੱਟ ਤੇ ਰਹਿ ਜੂਗੇ ਫਿਰ ਆਪਾਂ ਕਾਰਵਾਈ ਕੋਈ ਕਰਾਂਗੇ, ਕਿ ਪਹਿਲਾਂ ਤਾਂ ਅਸੀਂ ਨਹੀਂ ਕਰ ਸਕਦੇ ਕੁਝ ਵੀ। ਇੱਥੋਂ ਨਾ ਇਹ ਦਰਿਆ ਕਾਫੀ ਇੱਥੋਂ ਪੰਜ ਛੇ ਕਿੱਲੇ ਅੱਗੇ ਵਗ ਰਿਹਾ ਸੀ ਇਹ, ਕਿ ਉਸ ਟਾਈਮ ਕੁਝ ਵੀ ਕਰ ਸਕਦੇ ਸੀ, ਕਾਫੀ ਕੰਟਰੋਲ ਹੋ ਸਕਦਾ ਸੀ। ਹੁਣ ਤਾਂ ਬਹੁਤ ਔਖਾ ਹੈ ਜੀ। ਹੁਣ ਜੇ ਆਹ ਦੇਖ ਕੇ ਚੱਲੋ ਕਿ ਆਹ ਲੈਵਲ ਤੇ ਪਾਣੀ ਚੱਲ ਰਿਹਾ, ਬਿਲਕੁਲ ਬਰਾਬਰ ਆ ਇਸ ਟਾਈਮ। ਮੰਨ ਕੇ ਚੱਲੋ ਜੇ ਥੋੜਾ ਜਿਹਾ ਵੀ ਪਾਣੀ ਪਿੱਛੋਂ ਵੱਧ ਸਕਦਾ ਹੈ ਜਾਂ ਅੱਗੇ ਨੂੰ ਢਾਹ ਜਾਂਦੀ ਆ ਤੇ ਇਹ ਖਤਰੇ ਵਾਲਾ ਕੰਮ ਹੈ। ਇੱਥੋਂ ਪੂਰਾ ਲੁਧਿਆਣਾ ਖਤਰਾ ਆ ਹੁਣ।
ਤੁਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਕਿਸੇ ਲੀਡਰ ਨੂੰ ਨਹੀਂ ਦੱਸਿਆ ਵੀ ਭਾਈ ਅਸੀਂ ਵੀ ਖਤਰੇ 'ਚ ਆ ਸਾਡਾ ਤਾਂ?
ਸਾਰੇ ਸਰਕਾਰ ਇੱਥੇ ਹੀ ਆ, ਪੁਲਿਸ ਇੱਥੇ ਆ, ਡੀਸੀ ਇੱਥੇ ਆ ਰਿਹਾ, ਮੰਤਰੀ ਸਾਰੇ ਇੱਥੇ ਆ ਰਹੇ ਆ, ਸਭ ਦੇਖ ਕੇ ਜਾਂਦੇ ਆ।
ਕੁਝ ਹੋਰ ਲੋਕ ਵੀ ਨਾਲ ਨੇ, ਕੀ ਕਹਿਣਾ ਚਾਹੁੰਦੇ ਹੋ ਬਾਈ?
ਭਾਜੀ ਬਹੁਤ ਹੀ ਜਾਣੀ ਕਿ ਇੱਧਰ ਨੂੰ ਤਾਂ ਕੋਈ ਆ ਹੀ ਨਹੀਂ ਰਿਹਾ ਨਾ, ਇੱਧਰੋਂ ਨਾ ਕੋਈ ਜਨਤਾ, ਕੋਈ ਨਾ ਪਬਲਿਕ। ਸਾਡੇ ਏਰੀਏ ਦੇ ਦੋ ਦਿਨ ਆਏ ਸੀਗੇ, ਉਹ ਵੀ ਉਹਨਾਂ ਨੂੰ ਸਮਾਨ ਨਹੀਂ ਦਿੱਤਾ ਗਿਆ। ਉਹ ਵੀ ਵਿਚਾਰਾ ਕੋਲ ਸਮਾਨ ਹੁੰਦਾ ਸੀ, ਹੀਲਾ ਕਰਦੇ। ਹੁਣ ਅੱਜ ਦੇਖ ਲਓ ਤੁਹਾਡੇ ਸਾਹਮਣੇ, ਠੀਕ ਨਹੀਂ, ਨੌ ਤਰੀਕ ਹੋ ਗਈ ਆ ਵੀ ਆ ਪਾਣੀ ਇੱਕ ਡੇਢ ਫੁੱਟ ਦਾ ਫਰਕ ਰਹਿ ਗਿਆ, ਜ਼ਮੀਨ ਦੇ ਬਰਾਬਰ ਚੱਲਣ ਡਿਆ, ਦੇਖ ਲਓ, ਠੀਕ ਨਹੀਂ। ਇਹ ਪਿੰਡ ਵਾਲਿਆਂ ਨੂੰ ਲਾਗੇ ਬਹੁਤ ਖਤਰਾ ਆ। ਸਾਡਾ ਪਿੰਡ ਦਾ ਦੇ ਵਿੱਚ ਜਾਣੀ ਕਿ ਲੇਟ ਦੇ ਨਾਂ ਵੀ ਹੈ ਨਹੀਂਗਾ ਸੱਤਵਾਲ, ਫਿਰ ਵੀ ਹਾਲੇ ਅਸੀਂ ਇੱਥੇ ਆਉਣੇ ਲਗਾਤਾਰ ਦਸ ਦਿਨ ਹੋ ਗਏ। ਅਸੀਂ ਸਵੇਰ, ਦੁਪਹਿਰ, ਸ਼ਾਮੀ ਅਸੀਂ ਨਹੀਂ ਦੇਖਿਆ ਵੀ ਹਾਲੇ ਮੀਂਹ ਹਨੇਰੀ ਆ ਜੀ, ਲੱਗੇ ਰਹਿੰਦੇ ਸੀ ਸਾਰੀਆਂ ਸੰਗਤਾਂ ਦੇ ਨਾਲ। ਪਰ ਪਹਿਲੋਂ ਅਸੀਂ ਉਹਨਾਂ ਦਾ ਸਾਥ ਦਿੱਤਾ, ਪਰ ਇੱਧਰ ਸਾਡੇ ਸਾਥ ਦੇਣ ਲਈ ਕੋਈ ਨਹੀਂ ਆ ਰਿਹਾ ਜੀ ਅੱਗੇ।
ਇਹ ਸਥਾਨਕ ਲੋਕ ਨੇ, ਕਹਿੰਦੇ ਅਸੀਂ ਤਾਂ ਸਾਥ ਦਿੰਦੇ ਰਹੇ ਪਰ ਸਾਡਾ ਸਾਥ ਦੇਣ ਕੋਈ ਨਹੀਂ ਆਇਆ। ਬਾਈ ਹੋਣੀ ਹੈ ਜਿਨ੍ਹਾਂ ਦੇ ਘਰ ਨੇੜੇ ਨੇ, ਕਿੱਥੇ ਕੁ ਰਹਿੰਦੇ ਹੋ ਤੁਸੀਂ?
ਅਸੀਂ ਇੱਥੇ ਰਹਿੰਦੇ ਹਾਂ ਜੀ, ਕੋਲੇ ਮੰਡ 'ਚ ਹੀ ਆ। ਸਸਰਾਲੀ ਕਲੋਨੀ ਲੱਗਦਾ ਸਾਨੂੰ ਡੇਰਾ ਇੱਧਰ, ਸਾਰੇ ਜ਼ਮੀਨ ਸਾਡੀ ਇੱਧਰ ਹੀ ਆ। ਤੇ ਬੰਨ ਪਹਿਲਾਂ ਤੋਂ ਇਹ ਰੇਤਾ ਚਕਾਇਆ ਸੀ ਇਹਨਾਂ ਨੇ ਅੰਦਰੋਂ ਦਰਿਆ ਚੋਂ,
ਨਹੀਂ, ਹੁਣ ਤੁਹਾਡੇ ਕੋਲ ਕੋਈ ਪ੍ਰਸ਼ਾਸਨ ਕੋਈ ਆਇਆ?
ਕੋਈ ਨਹੀਂ ਆਇਆ ਜੀ। ਇਹ ਉਦੋਂ ਦੇ ਇੱਥੇ ਹੀ ਆ ਅਸੀਂ ਵੀ। ਇਹ ਆਪ ਦਾ ਹੁਣ ਕਲੋਨੀ ਵਾਲਾ ਬੰਨ ਬਣਾ ਲਿਆ ਇਹਨਾਂ ਨੇ, ਗਾਹਾਂ ਛੱਡਤਾ ਜੀ। ਸਾਰਾ ਲੁਧਿਆਣਾ ਡਬਾਉਣਾ ਸੀ ਇੱਧਰ, ਲੁਧਿਆਣੇ ਨੂੰ ਪਾਣੀ ਜਾਣਾ ਸਾਰੇ ਹੀ ਇਹ।
ਇਹ ਲੋਕ ਨੇ ਜਿਹੜੇ ਕਹਿੰਦੇ ਆ ਕਿ ਪਿੱਛੇ ਤਾਂ ਬਹੁਤ ਸਾਰੇ ਲੋਕ ਲੱਗੇ ਹੋਏ ਆ, ਜਿਵੇਂ ਅਸੀਂ ਪਹਿਲਾਂ ਕਿਹਾ ਸੀ, ਪਰ ਆਹ ਪੁਆਇੰਟ ਤੁਹਾਨੂੰ ਦਿਖਾਤਾ। ਇੱਕ ਵਾਰ ਫੇਰ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਵੇ ਪੁਆਇੰਟ। ਦੇਖੋ ਪਿੱਛੇ ਕਿੰਨੇ ਲੋਕ ਲੱਗੇ ਹੋਏ ਨੇ। ਇੱਥੇ ਉਹੀ ਲੋਕ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਜਾਂ ਜਿਨ੍ਹਾਂ ਦੇ ਘਰ ਨੇ, ਅ, ਉਹੀ ਲੋਕ ਲੱਗੇ ਹੋਏ ਨੇ ਜਿਹੜੇ ਅ, ਕਿ ਮ, ਦੂਜਾ ਅ, ਕਿਸੇ ਤਰੀਕੇ ਦੇ ਨਾਲ ਇਸ ਨੂੰ ਬਚਾਇਆ ਜਾ ਸਕੇ। ਤੁਸੀਂ ਦੇਖਦੇ ਹੋ ਕਿ ਕਿਵੇਂ ਬੰਨ੍ਹ ਆ ਜਿਹੜਾ ਕ- ਜ਼ਮੀਨ ਆ, ਉਹ ਸਟੈਪ ਬਾਏ ਸਟੈਪ ਖੁਰ ਰਹੀ ਹੈ ਤੇ ਸਾਰੇ ਜਿਹੜੇ ਪਿੰਡ ਹੈ ਖਤਰੇ ਦੇ ਵਿੱਚ ਹੈ। ਕੈਮਰਾਮੈਨ ਹੈਪੀ ਦੇ ਨਾਲ Punjab Primetv ਦੇ ਲਈ ਰਵੀ ਭਾਟੀਆ।